ਖਬਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਸਬਾ ਮੁਕੇਰੀਆਂ ਤੋਂ ਆ ਰਹੀ ਹੈ, ਜਿੱਥੇ ਹੁਸ਼ਿਆਰਪੁਰ ਦੀ CIA staff ਦੀ ਟੀਮ ਦਾ ਮੁਕਾਬਲਾ ਮਨਸੂਰਪੁਰ ਦੇ ਵਿਅਕਤੀ ਰਾਣਾ ਮਨਸੂਰਪੁਰ ਨਾਲ ਹੋਇਆ। ਇਸ ਦੌਰਾਨ ਦੋਨੋਂ ਤਰਫ ਫਾਇਰਿੰਗ 'ਚ ਇੱਕ ਗੋਲੀ CIA staff ਦੇ ਅੰਮ੍ਰਿਤਪਾਲ ਦੀ ਛਾਤੀ ਵਿੱਚ ਲੱਗੀ, ਜਿਸ ਨੂੰ ਜ਼ੇਰੇ ਇਲਾਜ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਕੀ ਸੀ ਸਾਰਾ ਮਾਮਲਾ ਜੀ?
ਗੱਲ ਹੋਈ ਅੱਜ? ਕੀ ਹੈਗਾ ਅੱਜ ਹੋਇਆ?
ਇਹ CIA staff Hoshiarpur ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ, ਉਹ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ, ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ, ਉਸੇ ਲੱਗੀ, ਜਿਹਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ। ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਹਾਂਜੀ, ਹੁਣ ਕਿੱਦਾਂ ਉਹਨਾਂ ਦਾ ਕੀ?
ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ? ਕੀ ਉਹਦੀ?
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ। ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਹੁਣ ਕੀ ਹਾਲ?
ਕ੍ਰਿਟੀਕਲ ਹੈਗਾ, ਉਹਦੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਠੀਕ ਹੈ ਸਰ, thank you very much. ਅੱਜ ਕੋਈ ਇਹ ਹਸਪੀਟਲ ਕੇਸ ਹੈ, ਕੀ ਹੈ?
ਪੇਸ਼ੈਂਟ ਕੋਈ ਗੈਂਗਸਟਰ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਅਤੇ ਪੇਸ਼ੈਂਟ ਸਾਡੇ ਹਸਪੀਟਲ ਪਹੁੰਚਿਆ। ਪੇਸ਼ੈਂਟ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸੀਗਾ, ICU ਵਿੱਚ ਪ੍ਰੈਜ਼ੈਂਟਲੀ ਆਪਾਂ ਉਹਨੂੰ ਦੇਖ ਰਹੇ ਹਾਂ। ਠੀਕ ਹੈ।